ਸਿੰਘ ਰਾਣਾ, ਨਮੋ ਨਮੋ ਮੋਰਚਾ ਭਾਰਤ ਸੰਗਠਨ ਮੰਤਰੀ। ਮੈਂ ਆਪਣੇ ਦੇਸ਼ ਤੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾ ਕੇ ਲਿਆਏ ਸਨ ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਉਹਨਾਂ ਰਾਜਿਆਂ ਨੂੰ ਬਚਾਉਣ ਦੀ ਖਾਤਰ ਲਿਆ ਕੇ ਆਉਣ ਦੇ ਕਾਰਨ ਸਿੱਖਾਂ ਨੇ ਉਹਨਾਂ ਦੀ ਖੁਸ਼ੀ ਆਉਣ ਕਾਰਨ ਮਤਲਬ ਇਹ ਦੀਵਾਲੀ ਦਾ ਸ਼ੁਭ ਦਿਹਾੜਾ ਜਿਹੜਾ ਮਨਾਇਆ। ਤੋ ਸੋ ਮੈਂ ਸਭ ਦੇਸ਼ ਵਾਸੀਆਂ ਤੇ ਹਰ ਇੱਕ ਪਰਿਵਾਰ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੋ ਮਤਲਬ ਆਪਾਂ ਆਹ ਪਟਾਕੇ ਪਟੂਕੇ ਚਲਾ ਕੇ ਜੋ ਦੀਵਾਲੀ ਮਨਾਉਂਦੇ ਹਾਂ, ਇਸ ਤਰੀਕੇ ਨਾਲ ਦੀਵਾਲੀ ਨਾ ਮਨਾਈ ਜਾਵੇ, ਕਿਉਂ ਇਸ ਦੇ ਨਾਲ ਕਈ ਬਜ਼ੁਰਗ ਵਿਚਾਰੇ ਬਿਮਾਰ ਹੁੰਦੇ ਹਨ, ਕਈਆਂ ਨੂੰ ਸਾਹ ਦੀ ਤਕਲੀਫ ਹੁੰਦੀ ਹੈ, ਬਹੁਤ ਲੋਕਾਂ ਦਾ ਇਸ ਤਰ੍ਹਾਂ ਨੁਕਸਾਨ ਹੁੰਦਾ ਹੈ। ਤੇ ਸੋ ਆਪਾਂ ਇਹ ਪੋਲਿਊਸ਼ਨ ਰਹਿਤ ਜਿਹੜੀ ਦੀਵਾਲੀ ਨਾ ਮਨਾਈਏ ਅਤੇ ਇੱਕ ਗ੍ਰੀਨ ਦੀਵਾਲੀ ਮਨਾਈਏ। ਆਓ ਸਾਰੇ ਜਾਣੇ ਰਲ ਕੇ ਆਪਾਂ ਸਾਰੇ ਇੱਕ ਵਧੀਆ ਸੁੱਖ ਸ਼ਾਂਤੀ ਅਤੇ ਆਪਣੇ ਪਰਿਵਾਰ ਵਿੱਚ ਰਹਿ ਕੇ ਇਸ ਦੀਵਾਲੀ ਦਾ ਆਨੰਦ ਮਾਣੀਏ ਤੇ ਖੁਸ਼ੀਆਂ ਦਾ ਆਨੰਦ ਮਾਣੀਏ। ਇਸ ਕਰਕੇ ਮੈਂ ਸਾਰਿਆਂ ਨੂੰ, ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਤੇ ਬਾਹਰਲੇ ਦੇਸ਼ ਵਾਸੀਆਂ ਨੂੰ, ਕੰਟਰੀਆਂ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।